Sukhbir Singh Badal ਤੇ ਹਮਲਾ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਤੇ ਇਸ ਹਮਲੇ ਪਿੱਛੇ ਪੁਲਿਸ ਦਾ ਵੀ ਵੱਡਾ ਕੁਨੈਕਸ਼ਨ ਜੁੜਿਆ ਸੀ। ਫਿਲਹਾਲ ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪਰ ਜਨਾਬ ਕੈਮਰਾ ਝੂਠ ਨਹੀਂ ਬੋਲਦਾ ਹੁੰਦਾ। ਇਹ ਪੰਤਾਲੀ ਤਸਵੀਰਾਂ ਪੁਲਿਸ ਅਤੇ ਨਰਾਇਣ ਚੌੜੇ ਦੇ ਕੁਨੈਕਸ਼ਨ ਦਾ ਪਰਦਾਫਾਸ਼ ਕਰ ਰਹੀਆਂ ਨੇ, ਜਿਨ੍ਹਾਂ ਚੋਂ ਪੁਲਿਸ ਦੀ ਨਲਾਇਕੀ ਅਤੇ ਮਿਲੀਭੁਗਤ ਦੀ ਬੂ ਆ ਰਹੀ ਹੈ। ਇਹ ਸੀਸੀਟੀਵੀ ਫੁਟੇਜ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਦੀ ਹੈ। ਅਕਾਲੀ ਲੀਡਰਸ਼ਿਪ ਪਹਿਲੇ ਦਿਨ ਦੀ ਸੇਵਾ ਨਿਭਾ ਰਹੀ ਸੀ। ਨਰਾਇਣ ਚੌੜਾ ਉੱਥੇ ਹੀ ਘੁੰਮਦਾ ਹੋਇਆ ਮੌਕਾ ਦੇਖ ਰਿਹਾ ਸੀ। ਇਸ ਦੇ ਨਾਲ ਧਰਮ ਸਿੰਘ ਵੀ ਸੀ ਤੇ ਇੱਕ ਹੋਰ ਅਣਪਛਾਤਾ ਵਿਅਕਤੀ ਵੀ ਸੀ। ਇਹ ਤਸਵੀਰ ਸਾਫ਼ ਕਰਦੀ ਹੈ ਕਿ ਚੌੜਾ ਇੱਕ ਦਿਨ ਪਹਿਲਾਂ ਤੋਂ ਹੀ ਸੁਖਬੀਰ ਸਿੰਘ ਬਾਦਲ ਦੀ ਰੇਕੀ ਕਰ ਰਿਹਾ ਸੀ। ਇਹ ਦੂਜੀ ਤਸਵੀਰ ਤਿੰਨ ਦਸੰਬਰ ਦੀ ਹੀ ਹੈ। ਸਾਫ਼ ਨਜ਼ਰ ਆ ਰਿਹਾ ਹੈ ਕਿ ਚੌੜਾ ਬੜੇ ਧਿਆਨ ਨਾਲ ਰੇਕੀ ਕਰਨ 'ਚ ਲੱਗਾ ਹੋਇਆ ਸੀ। ਹੁਣ ਪੁਲਿਸ ਅਤੇ ਚੌੜੇ ਦੀਆਂ ਮੁਲਾਕਾਤਾਂ ਸ਼ੁਰੂ ਹੋਈਆਂ। ਐਸਪੀ ਹਰਪਾਲ ਰੰਧਾਵਾ ਤੇ ਨਰੈਣ ਚੌੜਾ ਤਿੰਨ ਦਸੰਬਰ ਨੂੰ ਵੀ ਮਿਲਦੇ ਨੇ। ਧਿਆਨ ਦੇਣ ਯੋਗ ਹੈ ਕਿ ਐਸਪੀ ਹਰਪਾਲ ਰੰਧਾਵਾ ਨੇ ਨਰਾਇਣ ਚੌੜੇ ਨਾਲ ਟਿਕਾ ਕੇ ਡੂੰਘੀ ਤੇ ਲੰਬੀ ਵਾਰਤਾਲਾਪ ਕੀਤੀ। ਇਸ ਡਿਸਕਸ਼ਨ ਵਿਚਾਲੇ ਉਹ ਹੱਥ ਵੀ ਮਿਲਾਉਂਦੇ ਨੇ ਤੇ ਕੰਨਾਂ 'ਚ ਗੁਫ਼ਤਗੂ ਵੀ ਕਰਦੇ ਨੇ। ਪਹਿਰੇਦਾਰੀ ਦੀ ਸੇਵਾ ਮਗਰੋਂ ਜਦੋਂ ਸੁਖਬੀਰ ਸਿੰਘ ਬਾਦਲ ਕੀਰਤਨ ਸਰਵਨ ਕਰਨ ਜਾਂਦੇ ਨੇ ਤਾਂ ਨਰੈਣ ਚੌੜਾ ਉਹਨਾਂ ਦੀ ਰੇਕੀ ਕਰਦਾ ਹੋਇਆ ਨਾਲ-ਨਾਲ ਤੁਰਦਾ ਜਾਂਦਾ ਹੈ। ਇਸੇ ਸਮੇਂ Bikram Singh Majithia ਵੀ ਭਾਂਡਿਆਂ ਦੀ ਸੇਵਾ ਨਿਭਾ ਰਹੇ ਹੁੰਦੇ ਨੇ ਤਾਂ ਚੌੜਾ ਲੰਗਰ ਹਾਲ 'ਚ ਜਾ ਕੇ ਮਜੀਠੀਆ ਦੀ ਵੀ ਰੇਕੀ ਕਰਦਾ ਹੈ। ਪਰ ਧਿਆਨ ਦਿਓ, ਹੁਣ ਤੁਹਾਨੂੰ ਦਿਖਾਉਂਦੇ ਹਾਂ ਰੇਕੀ ਕਰਦੇ ਸਮੇਂ ਵੀ ਨਰਾਇਣ ਚੌੜਾ ਇਕੱਲਾ ਨਹੀਂ ਸੀ। ਤਿੰਨ ਦਸੰਬਰ ਯਾਨੀ ਹਮਲੇ ਤੋਂ ਇੱਕ ਦਿਨ ਪਹਿਲਾਂ ਹੀ ਚੌੜੇ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਰੇਕੀ ਕੀਤੀ ਗਈ। ਉਹ ਵੀ ਇਕੱਲੇ ਕਹਿ ਰਹੇ ਨਹੀਂ, ਸਗੋਂ ਤਿੰਨ ਜਣਿਆਂ ਦਾ ਗਰੁੱਪ ਬਣਾ ਕੇ।
ਅੱਜ ਨਵੀਂ ਵੀਡੀਓ ਦੇ ਰਿਹਾ ਕਿ ਇਹ ਦੋ ਨਹੀਂ ਸੀ, ਇੱਕ ਹੋਰ ਸੀ ਇਹਨਾਂ ਨਾਲ, ਜਿਹੜੀ ਹਲੇ ਪੁਲਿਸ ਕਹਿ ਰਹੀ ਹੈ ਤਾਂ ਇੱਕ ਸ਼ਰਧਾਲੂ ਆਇਆ ਸੀ ਭਾਈ। ਆਹ ਬੰਦਾ ਇੱਕ ਹੋਰ ਹੈ ਨਾਲ ਹਲੇ, ਜਿਹੜਾ ਪੁਲਿਸ ਆਇਡੈਂਟੀਫਾਈ ਨਹੀਂ ਕਰ ਪਾਈ ਆ। ਹੁਣ ਇਹਦਾ ਵੀ ਹੌਲੀ ਹੌਲੀ ਆ ਜਾਣਾ ਆ। ਉਹ ਆ ਕੇ ਦੋਵੇਂ ਉਹਦੇ ਨਾਲ ਗੱਲ ਕਰਦੇ ਆ, ਉਹ ਨਾਲ ਹੀ ਇਹਨਾਂ ਦੇ। ਇਹ ਤਿੰਨ ਤਰੀਕ ਦੀ ਹੈ ਜੀ। ਆ ਹੁਣ ਉੱਠ ਕੇ ਚੱਲ ਪਊ। ਇਹ ਜਿਹੜਾ ਤੀਜਾ ਬੰਦਾ ਜਿਹਦਾ ਹਲੇ ਪੁਲਿਸ ਕਹਿ ਰਹੀ ਹੈ ਲੋਨ ਵੁਲਫ ਅਟੈਕ ਹੈ, ਇਹਨਾਂ ਨੂੰ ਬਾਹਰੋਂ ਕੋਈ ਮਦਦ ਨਹੀਂ, ਕੋਈ ਕੁਛ ਨਹੀਂ। ਇਹ ਸਾਰਾ ਕੁਝ ਤੁਹਾਡੇ ਸਾਹਮਣੇ ਕਲੀਅਰ ਹੋ ਗਿਆ। ਆ ਗਿਆ ਨਰੈਣ ਚੌੜਾ, ਹੋ ਗਿਆ ਤੀਜਾ ਬੰਦਾ, ਤੇ ਆ ਬਾਬਾ ਧਰਮਾ ਕਿੱਧਰ ਗਿਆ? ਆ ਆ ਗਿਆ ਬਾਬਾ ਧਰਮਾ। ਤੇ ਪੁਲਿਸ ਕਹਿੰਦੀ ਤਾਂ ਲੋਨ ਵੁਲਫ ਅਟੈਕ ਹੈ। ਆ ਸਾਹਮਣੇ ਆ ਗਏ ਜੀ ਤਿੰਨੇ। ਵੇਟ ਕਰਦਾ ਕਿ let them all gather, then ਵੀ ਆਪਾਂ ਅੱਗੇ ਤੁਰਾਂਗੇ। ਆ ਮੋਟਰਸਾਈਕਲ ਤੇ ਹੁਣ ਚੜਨਗੇ ਜੀ। ਬਾਬਾ ਧਰਮਾ ਆ ਗਿਆ ਮੋਟਰਸਾਈਕਲ ਤੇ ਜੀ। ਉਹ ਉਧਰ ਆਉਣਗੇ, ਦੋਵੇਂ ਇਕੱਠੇ ਚੜਨਗੇ, ਫਿਰ ਇੱਕ ਦੂਜੇ ਨਾਲ ਗੱਲ ਕਰਨਗੇ। ਉਹ ਵੀਡੀਓ ਵੇਖ ਲਿਓ। ਇਹ ਇਹ ਤਿੰਨ ਤਰੀਕ ਦਾ ਚੱਲ ਰਿਹਾ ਜੀ ਕੰਮ ਆ।
ਆ ਗਿਆ ਉਹ, ਹੁਣ ਇਹਦੇ ਨਾਲ ਬੈਠੂ ਜੀ ਮੋਟਰਸਾਈਕਲ ਤੇ, ਫਿਰ ਉੱਤਰ ਕੇ ਉੱਧਰ ਗੱਲ ਕਰੂਗਾ। ਇੱਕ ਮਿੰਟ ਵੇਖ ਲਿਓ, ਉਹ ਗੱਲ ਕਰਨ ਗਿਆ ਉਹਦੇ ਕੋਲ, ਬਾਬੇ ਧਰਮੇ ਕੋਲ ਉੱਧਰ ਉਹ ਗੱਲ ਕਰ ਰਿਹਾ। ਇਹ ਤਾਂ ਇੱਥੇ ਹੀ ਐ ਇਸੇ ਮੋਟਰਸਾਈਕਲ, ਫਿਰ ਆ ਕੇ ਇਹਨੇ ਵੀ ਉਹ ਮੋਟਰਸਾਈਕਲ ਉੱਧਰ ਲੈ ਗਿਆ। ਆ ਹੁਣ ਉਹਦੇ ਨਾਲ ਬਹਿ ਕੇ ਚਲੇ ਗਿਆ ਜਿਹਦੇ ਉੱਤਰ ਕੇ ਗਿਆ ਸੀ ਉੱਧਰ, ਹੁਣ ਉਹਦੇ ਨਾਲ ਹੀ ਚੜ੍ਹ ਕੇ ਚਲੇ ਗਿਆ। ਆ ਮਗਰ ਮਗਰ ਤੁਰਿਆ ਜਾਂਦਾ।
ਵੱਖ-ਵੱਖ ਥਾਵਾਂ ਤੇ ਧਰਮਾ ਬਾਬਾ ਅਤੇ ਇੱਕ ਹੋਰ ਵਿਅਕਤੀ ਨਾਲ ਸਲਾਹਾਂ ਅਤੇ ਪਲਾਨਿੰਗ ਵੀ ਕੀਤੀ ਜਾ ਰਹੀ ਸੀ। ਪਹਿਰੇਦਾਰੀ ਦੀ ਸੇਵਾ ਮਗਰੋਂ ਹੁਣ ਸੁਖਬੀਰ ਸਿੰਘ ਬਾਦਲ ਭਾਂਡਿਆਂ ਦੀ ਸੇਵਾ ਕਰ ਰਹੇ ਨੇ, ਜਿੱਥੇ ਐਸਪੀ ਹਰਪਾਲ ਰੰਧਾਵਾ ਆਉਂਦਾ ਹੈ ਤੇ ਜਾਣਬੁੱਝ ਕੇ ਅਕਾਲੀ ਆਗੂਆਂ ਨੂੰ ਸੁਖਬੀਰ ਬਾਦਲ ਤੋਂ ਦੂਰ ਜਾਣ ਲਈ ਕਹਿੰਦਾ ਹੈ। ਬੰਟੀ ਰੋਮਾਣਾ ਨੂੰ ਖਾਸ ਤੌਰ ਤੇ ਪਾਸੇ ਹੋਣ ਲਈ ਕਿਹਾ ਜਾਂਦਾ ਹੈ।
ਐਸਪੀ ਹਰਪਾਲ ਸਿੰਘ ਮੇਰੇ ਕੋਲੇ ਸਾਹਮਣੇ ਉਹ ਆਉਂਦਾ ਜੀ, ਮੈਨੂੰ ਇਹ ਕਹਿ ਕੇ ਕਿ ਐ ਤੁਸੀਂ ਤੁਸੀਂ ਪਾਸੇ ਹੋ ਜਾਓ ਜੀ ਤੇ ਭੂੰਦੜ ਸਾਹਿਬ ਹੋਰਾਂ ਨੂੰ ਨਾਲ ਖੜਾ ਕਰ ਦਿਓ, ਤੁਸੀਂ ਕੋਈ ਨਹੀਂ ਚਲੇ ਜਾਓ।
ਪਹਿਲੇ ਦਿਨ ਵੀ ਧੰਨ ਗੁਰੂ ਰਾਮਦਾਸ ਸਾਹਿਬ ਨੇ ਆਪਣੇ ਦਰ ਤੇ ਆਏ ਸੇਵਾਦਾਰ ਤੇ ਮਿਹਰ ਕਰਕੇ ਐਸਪੀ ਰੰਧਾਵਾ ਤੇ ਨਰੈਣ ਚੌੜੇ ਦੀਆਂ ਕੋਝੀਆਂ ਸਾਜ਼ਿਸ਼ਾਂ ਨੂੰ ਨਾਕਾਮ ਕਰ ਦਿੱਤਾ। ਸੇਵਾ ਦਾ ਦੂਜਾ ਦਿਨ ਯਾਨੀ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਲੀਡਰਸ਼ਿਪ ਦੂਜੇ ਦਿਨ ਦੀ ਸੇਵਾ ਨਿਭਾ ਰਹੀ ਹੁੰਦੀ ਹੈ। ਨਰਾਇਣ ਚੌੜਾ ਦੂਜੇ ਦਿਨ ਵੀ ਸਵੇਰੇ ਹੀ ਦਰਬਾਰ ਸਾਹਿਬ ਦੇ ਗਲਿਆਰੇ 'ਚ ਟਹਿਲਣ ਲੱਗਦਾ ਹੈ। ਸੱਤ ਵਜੇ ਤੋਂ ਹੀ ਮੂੰਹ ਬੰਨ੍ਹ ਕੇ ਜੋੜਾ ਘਰ ਜਾਣ ਤੋਂ ਬਾਅਦ ਦਰਬਾਰ ਸਾਹਿਬ ਦੇ ਅੰਦਰ ਵੜਦਾ ਹੈ ਤੇ ਮੰਡਰਾਉਂਦਾ ਹੋਇਆ ਫਿਰ ਬਾਹਰ ਨਿਕਲ ਆਉਂਦਾ ਹੈ। ਉਹ ਤਿੰਨ ਵਾਰ ਜੋੜਾ ਘਰ ਗਿਆ ਤੇ ਬਾਹਰ ਆਇਆ। ਚਾਰ ਦਸੰਬਰ ਨੂੰ ਨਰੈਣ ਚੌੜਾ ਇੱਕ ਹੀ ਦਰਵਾਜ਼ੇ ਤੋਂ ਤਿੰਨ ਵਾਰ ਐਂਟਰੀ ਕਰਦਾ ਹੈ। ਉਹ ਚਾਰ ਦਸੰਬਰ ਨੂੰ ਮੌਕੇ ਦੀ ਭਾਲ 'ਚ ਚੱਕਰ ਕੱਟ ਰਿਹਾ ਸੀ।
ਗਿਆ ਬਾਹਰ ਆ ਹੈ ਪੁਲਿਸ ਦਾ ਮੁਲਾਜ਼ਮ ਹੈ ਜੀ ਇਹ, don't mistake him. Now see, ਇਹ ਇਸ਼ਾਰਾ ਕਰੂਗਾ ਇਹਦੇ ਪਿੱਛੇ। There he does this to him and this is on four. Now he walks back. He's wearing the same clothes ਜਿਸ ਨਾਲ ਇਹਨੇ ਅਟੈਕ ਕੀਤਾ, grey color jacket and blue turban. ਸਵੇਰੇ ਪੁਲਿਸ ਨੇ ਇਹਨੂੰ ਦੇਖਿਆ ਵੀ ਹੈ, ਪੁਲਿਸ ਇਹਦੇ ਮਗਰ ਗਈ ਹੈ, ਪੁਲਿਸ ਨੇ ਇਸ਼ਾਰਾ ਕੀਤਾ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਿਲਕੁਲ ਨਜ਼ਦੀਕ ਆਉਂਦੇ ਚੌੜੇ ਨੂੰ ਪੁਲਿਸ ਮੁਲਾਜ਼ਮ ਦੇਖਦਾ ਹੈ, ਇਸ਼ਾਰਾ ਕਰਦਾ ਹੈ ਤੇ ਫਿਰ ਕੁਝ ਕਹਿਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਚੌੜਾ ਤੇ ਪੁਲਿਸ ਦੀ ਇਸ਼ਾਰੇਬਾਜ਼ੀ ਤੋਂ ਬਾਅਦ ਸਾਜ਼ਿਸ਼ ਦੇ ਪਲ ਸ਼ੁਰੂ ਹੁੰਦੇ ਨੇ ਤੇ ਪੁਲਿਸ ਤੋਂ ਬੇਖੌਫ ਹੋ ਕੇ ਨਰੈਣ ਚੌੜਾ ਪਹਿਰੇਦਾਰੀ ਦੀ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਮੰਡਰਾਉਣ ਲੱਗਦਾ ਹੈ। ਨਰੈਣ ਚੌੜਾ ਕੋਈ ਸਿੱਖ ਸ਼ਰਧਾਲੂ ਭਾਵਨਾ ਨਾਲ ਨਹੀਂ, ਸਗੋਂ ਪੁਲਿਸ ਵੱਲੋਂ ਟ੍ਰੇਨਡ ਸਾਜ਼ਿਸ਼ ਦੇ ਤਹਿਤ ਉੱਥੇ ਫਿਰ ਰਿਹਾ ਸੀ। ਜੀ ਹਾਂ, ਕੋਈ ਵੀ ਸ਼ਰਧਾਲੂ Sri Darbar Sahib ਦੀ ਪਰਿਕਰਮਾ 'ਚ ਪਿੱਛੇ ਹੱਥ ਕਰਕੇ ਇਉਂ ਤਿੰਨ ਤਿੰਨ ਘੰਟੇ ਟਹਿਲਦਾ ਨਹੀਂ ਹੈ ਤੇ ਨਾ ਹੀ ਸਾਰੀ ਸੰਗਤ ਨੂੰ ਛੱਡ ਸਿਰਫ ਪੁਲਿਸ ਕਰਮੀਆਂ ਨਾਲ ਗੁਫ਼ਤਗੂ ਕਰਦਾ ਹੈ। ਖੈਰ, ਕੀ ਪਤਾ ਇਹ ਕਿਸੇ ਪੁਲਿਸ ਵਾਲੇ ਦੇ ਹੀ ਇਸ਼ਾਰੇ ਦੀ ਉਡੀਕ ਕਰ ਰਿਹਾ ਹੋਵੇ। ਹੁਣ ਮੁੜ ਤੋਂ ਇਹ ਬਾਹਰ ਜਾਂਦਾ ਹੈ ਤੇ ਜੋੜਾ ਘਰ ਨੂੰ ਹੋ ਤੁਰਦਾ ਹੈ ਤੇ ਫਿਰ ਬਾਥਰੂਮ ਵੱਲ ਨੂੰ। ਬਾਥਰੂਮਾਂ 'ਚ ਇਸਨੇ ਪਿਸਤੌਲ ਲੋਡ ਕੀਤੀ ਤੇ ਹੁਣ ਇਹ ਸਿੱਧਾ ਸੁਖਬੀਰ ਸਿੰਘ ਬਾਦਲ ਵੱਲ ਨੂੰ ਚੱਲਦਾ ਹੈ। ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ 'ਚ ਵਰਤੀ ਪੰਜਾਬ ਪੁਲਿਸ ਦੇ ਅਫਸਰਾਂ ਦੀ ਕੁਤਾਹੀ ਤਾਂ ਇੱਥੇ ਸਾਫ਼ ਝਲਕ ਰਹੀ ਹੈ।
ਪਰ ਵੱਡਾ ਸਵਾਲ ਹੈ, ਪੈਂਤੀ ਪਰਚਿਆਂ ਦਾ ਮੁਲਜ਼ਮ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਦਾ ਹਿੱਸਾ ਰਹੇ ਨਰੈਣ ਚੌੜਾ ਦਾ ਪੁਲਿਸ ਨਾਲ ਖੁੱਲ੍ਹੀ ਗੁਫ਼ਤਗੂ, ਆਖਿਰ ਕੁਨੈਕਸ਼ਨ ਕੀ ਸੀ? ਸਵੇਰੇ ਨੌ ਵੱਜ ਕੇ ਅਠਾਈ ਮਿੰਟ ਤੇ ਚੌੜਾ ਸੁਖਬੀਰ ਸਿੰਘ ਬਾਦਲ ਤੇ ਉਸ ਵਕਤ ਕਾਤਲਾਨਾ ਹਮਲਾ ਕਰਦਾ ਹੈ ਜਦੋਂ ਸੇਵਾ ਨਿਭਾ ਰਹੇ ਸੁਖਬੀਰ ਜੀ ਦੇ ਨੇੜੇ ਕੋਈ ਵੀ ਪੁਲਿਸ ਮੁਲਾਜ਼ਮ ਮੌਜੂਦ ਨਹੀਂ ਹੁੰਦਾ, ਜਦਕਿ ਮੌਕੇ ਤੇ ਤਾਇਨਾਤ ਐਸਪੀ ਹਰਪਾਲ ਰੰਧਾਵਾ ਤਾਂ ਚਾਹ ਦੀਆਂ ਚੁਸਕੀਆਂ 'ਚ ਮਸਤ ਹੁੰਦੇ ਨੇ। ਨਰੈਣ ਚੌੜੇ ਨੂੰ ਇੱਕ ਵੀ ਪੁਲਿਸ ਮੁਲਾਜ਼ਮ ਫੜਨ ਲਈ ਨਹੀਂ ਪਹੁੰਚਦਾ। ਇਹ ਸਭ ਇਤਫਾਕ ਤਾਂ ਨਹੀਂ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਾਂ ਬਾਈ ਸਾਲਾਂ ਤੋਂ ਉਹਨਾਂ ਦੇ ਪਰਿਵਾਰ ਨਾਲ ਰਹਿੰਦੇ ਏਐਸਆਈ ਜਸਵੀਰ ਸਿੰਘ ਨੇ ਜਾਨ ਤੇ ਖੇਡ ਕੇ ਬਚਾਇਆ ਸੀ। ਇਹ ਤਸਵੀਰਾਂ ਨਰੈਣ ਚੌੜਾ ਦੀ ਮਨਸ਼ਾ ਦਾ ਪਰਦਾਫਾਸ਼ ਕਰ ਰਹੀਆਂ ਨੇ, ਜੋ ਪੁਲਿਸ ਦੀ ਮਿਲੀਭੁਗਤ ਨਾਲ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ Sri Darbar Sahib ਅੰਦਰ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਰਾਦਾ ਕਤਲ ਲਈ ਗੋਲੀ ਚਲਾਉਣ ਪਹੁੰਚਿਆ ਸੀ। ਗੁਰੂ ਘਰ ਦੇ ਸੇਵਾਦਾਰ ਤੇ ਹਮਲਾ ਤਾਂ ਮੰਦਭਾਗਾ ਹੈ ਹੀ, ਪਰ ਉਸ ਤੋਂ ਵੀ ਸ਼ਰਮਨਾਕ ਗੱਲ ਹੈ ਸਿੱਖ ਪੰਥ ਦੇ ਮਹਾਨ ਅਸਥਾਨ ਤੇ ਗੋਲੀ ਲੱਗਣਾ। ਪਰ।